ਲੈ ਇਹਦੇ ਉੱਪਰ ਹੀ ਲਿਖਿਆ ਪਿਆ ਕਿਰਲੋਸਕਰ।
ਕਿਰਲੋਸਕਰ ਹੈ, ਖੁੱਲਿਆ ਨਹੀਂ ਇੰਜਨ ਉਂਜਨ ਨਾਲ ਦਾ ਸਾਰਾ ਇਹ ਨਾਲ ਦਾ ਸੀਲਡ ਹੈ,
ਲੋ, ਸਾਰਾ ਨਾਲ ਦਾ ਸੀਲਡ ਆ। ਮਗਰਾਟ ਵੀ ਨਾਲ ਦੇ, ਲੈ ਮਗਰਾ ਕਿਸੇ ਪਾਸੇ ਵੀ ਗਲੇ ਗੋਲੇ ਨਹੀਂ ਹੈਗੇ,
ਨਾਲ ਦੇ ਨਾਲ ਦੇ ਗਲਿਆ ਪਲਿਆ ਨਹੀਂ ਹੈਗਾ ਕੋਈ। ਹੂੰ ਉਹਦੇ ਇੰਜਨ ਇਹਦਾ ਵੀ ਸੀਲਡ ਆ।
ਸਾਰਾ ਨਾਲ ਦੇ ਹੀ ਆ।
ਦੇਖੀ ਰੇ ਕਹੇ ਮਸ਼ੀਨ ਮਸ਼ੂਨ ਤੇ ਨਹੀਂ ਚੱਲਿਆ ਬੜਾ ਜੀ, ਨਾ ਚੱਲਿਆ ਨਹੀਂ ਗਾ।
ਲੈ ਮਸ਼ੀਨ ਤੇ ਚੱਲਣੀ, ਰੇਡੀਏਟਰ ਜਮਾ ਸਾਫ਼ ਪਿਆ।
ਹਾਂ,
ਲਓ ਵੀ ਸੱਜਣੋ, ਅੱਜ ਇੱਕ ਤੁਹਾਨੂੰ ਟਰੈਕਟਰ ਦਿਖਾਉਣੇ ਆ। ਤੁਸੀਂ ਸਵਰਾਜ ਦਾ ਸਵਰਾਜ ਦੇ ਬਹੁਤ ਟਰੈਕਟਰ ਦੇਖੇ ਹੋਣਗੇ, ਸੱਤ ਸੌ ਪੈਂਤੀ, ਅੱਠ ਸੌ ਪਚਵੰਜਾ ਜਾਂ ਨੌ ਸੌ ਤਰੇਹਠ ਜਾਂ ਨੌ ਸੌ ਉਣਹੱਤਰ। ਸਾਰੀ ਮੰਡੀ ਦੇ ਵਿੱਚੋਂ ਘੁੰਮ ਕੇ ਦੇਖ ਲਓ, ਇਹੋ ਜਿਹਾ ਟਰੈਕਟਰ ਕਿਸੇ ਪਾਸੇ ਵੀ ਨਹੀਂ ਲੱਭਿਆ। ਤੇ ਅੱਜ ਬਾਈ ਗੁਰਲਾਲ ਕੋਲ ਆ। ਕਿਹੜਾ ਟਰੈਕਟਰ ਆ? ਸਵਰਾਜ ਨੌ ਸੌ ਉਨਤਾਲੀ, ਅੱਠ ਸੌ ਪਚਵੰਜਾ ਦਾ ਵੱਡਾ ਭਾਈ ਆ। ਤੇ ਹੁਣ ਕਰਦੇ ਆ ਬਾਈ ਗੁਰਲਾਲ ਨਾਲ ਗੱਲ। ਸਤਿ ਸ਼੍ਰੀ ਅਕਾਲ ਬਾਈ।
ਆ ਸਕੀ ਵਾਲਾ ਬਈ,
ਤੇ ਆਹ ਕਿੱਥੋਂ ਲੱਭ ਲਿਆਂਦਾ ਤੇ ਕਿੰਨਾ ਮਾਡਲ ਆ ਫਿਰ ਇਹ ਦੱਸੋ?
ਇੱਥੋਂ ਹੀ ਲੈਤਾ ਲੋਕਲ ਹੀ। ਇਹ ਸੱਤ ਮਾਡਲ ਆ ਜੀ, ਸੱਤ ਮਾਡਲ ਆ।
ਦੋ ਹਜ਼ਾਰ ਸੱਤ ਮਾਡਲ ਆ। ਤੇ ਇਹ ਮਾੜੇ ਜਿਹੇ ਫਿਰ ਫੀਚਰ ਵਗੈਰਾ ਕੀ ਨੇ ਇਹਦੇ? ਅੱਠ ਸੌ ਪਚਵੰਜਾ ਨਾਲ ਡਬਲ ਕਲੱਚ ਹੈ, ਬਿਆਲੀ ਹਾਰਸ ਪਾਵਰ ਦਾ, ਤੇ ਡਬਲ ਕਲੱਚ ਆ, ਬਿਆਲੀ ਹਾਰਸ ਪਾਵਰ ਆ, ਕਿਰਲੋਸਕਰ ਇੰਜਣ ਚ।
ਠੀਕ ਹੈ, ਡਬਲ ਕਲੱਚ ਆ ਵੀਰੇ। ਹਾਂ, ਬਿਆਲੀ ਹਾਰਸ ਪਾਵਰ ਦਾ ਇਹ। ਹਾਂਜੀ, ਡਬਲ। ਹਾਂ, ਕਿਰਲੋਸਕਰ ਇੰਜਣ।
ਆਪਾਂ ਇੰਜਣ ਦੇਖ ਲਈਏ। ਇੰਜਣ ਵੀ ਅੱਠ ਸੌ ਪਚਵੰਜਾ ਨਾਲੋਂ ਕਹਿੰਦੇ ਲੱਗਦਾ ਹੈ।
ਹਾਂ, ਕਲੋਸ ਲੈ ਦਾ ਕਿਰਲੋਸਕਰ ਚ ਆਇਆ ਹੈ,
ਲੋ ਲੈ ਇਹਦੇ ਉੱਪਰ ਹੀ ਲਿਖਿਆ ਪਿਆ ਕਿਰਲੋਸਕਰ।
ਕਿਰਲੋਸਕਰ ਹੈ। ਖੁੱਲਿਆ ਨਹੀਂ ਇੰਜਨ ਉਂਜਨ ਨਾਲ ਦਾ ਸਾਰਾ ਇਹ ਨਾਲ ਦਾ ਸੀਲਡ ਹੈ।
ਲੋ ਸਾਰਾ ਨਾਲ ਦਾ ਸੀਲਡ।
ਹੂੰ
ਤੇ ਲੋ ਜੀ, ਤੇ ਟਾਇਰ ਮੂਹਰਲੇ ਤਾਂ ਸੱਤਰ ਪੈਸੇ, ਪਿਛਲੇ ਤਾਂ ਖਤਮ ਨੇ।
ਹੈਗੇ ਸੱਤਰ ਕੁ ਪੈਸੇ, ਪਿਛਲੇ ਖਤਮ ਨੇ।
ਤੇ ਇੰਜਣ ਪੱਖੋਂ
ਚਲਾਈ ਚਲੂਈ ਪੂਰੀ ਵਧੀਆ, ਇੰਜਨ ਗੇਅਰ ਦਾ ਪੂਰਾ ਵਧੀਆ ਵੀਰੇ।
ਇੰਜਣ ਗੇਅਰ ਦਾ ਪੂਰਾ ਵਧੀਆ, ਟਾਇਰ ਤਾਂ ਅਗਲੇ ਨੂੰ ਪਾਉਣੇ ਪੈਣਗੇ, ਜੇ ਅਗਲੇ ਕਿਸੇ ਨੇ ਪਾਉਣੇ ਹੋ ਤਾਂ ਆਪਾਂ ਪਵਾ ਕੇ ਵੀ ਦੇ ਦਾਂਗੇ।
ਕੱਲੇ ਟਾਇਰਾਂ ਦੀ ਘਾਟ ਆ ਬਾ, ਕੱਲੇ ਟਾਇਰ ਭਾਲਦਾ ਪਿਆ। ਹਾਂ, ਟਾਇਰ ਪਵਾ ਪਵਾ ਕੇ ਵੀ ਦੇ ਦਾਂਗੇ।
ਤੇ ਦੋ ਹਜ਼ਾਰ ਸੱਤ ਮਾਡਲ ਆ।
ਸੱਤ ਮਾਡਲ ਆ ਜੀ, ਹਰਿਆਣਾ ਨੰਬਰ ਹੈ।
ਤੇ ਬਾਈ ਫਿਰ ਇਹ ਡਿਮਾਂਡ ਕੀ ਹੈ ਇਹਦੀ?
ਇਹ ਦੇ ਦਾਂਗੇ ਇੱਕ ਲੱਖ ਸੱਠ ਹਜ਼ਾਰ ਦਾ।
ਇੱਕ ਲੱਖ ਸੱਠ ਹਜ਼ਾਰ ਰੁਪਏ ਦਾ।
ਹੂੰ
ਤੇ ਮੌਕੇ ਤੇ ਮਾਨਤਾਨ।
ਮਾਨਤਾਨ ਕਰ ਦਿਆਂਗੇ।
ਇੱਕ ਤਾਂ ਜਿਹੜਾ ਤੁਹਾਡਾ ਮੋਬਾਈਲ ਨੰਬਰ ਆ ਪਹਿਲਾਂ ਉਹ ਦੱਸ ਦਿਓ।
ਨੜਿਨਵੇਂ ਇੱਕ ਬਵੰਜਾ
ਨੜਿਨਵੇਂ ਇੱਕ ਬਵੰਜਾ ਪਝੱਤਰ ਤਿੰਨ ਇਕੱਤੀ।
ਪਝੱਤਰ ਤਿੰਨ ਇਕੱਤੀ।
ਬਾਕੀ ਇਹ ਬਾਈ ਦਾ ਜਿਹੜਾ ਮੋਬਾਈਲ ਨੰਬਰ ਆ ਉੱਪਰ ਟਾਈਟਲ ਦੇ ਵਿੱਚ ਚੱਲੀ ਜਾਂਦਾ, ਪਿੱਛੋਂ ਵੀ ਕੰਡੀਸ਼ਨ ਦਿਖਾ ਦਿੰਦੇ ਆ। ਲਿੰਕਾਂ ਆ ਮਗਰਾਟ ਵੀ ਨਾਲ ਦੇ, ਲੈ ਮਗਰਾਟ ਕਿਸੇ ਪਾਸੇ ਵੀ ਗਲੇ ਗੋਲੇ ਨਹੀਂ ਹੈਗੇ।
ਨਾਲ ਦੇ ਮਗਰਾਟ ਵੀ ਟਰੈਕਟਰ ਦੇ ਜੀ, ਨਾਲ ਦੇ ਨਾਲ ਦੇ ਗਲਿਆ ਪਲਿਆ ਨਹੀਂ ਹੈਗਾ ਕੋਈ। ਹੂੰ
ਤੇ ਕਰ ਲਿਓ ਸੰਪਰਕ ਜਿਹਨੇ ਵੀ ਲੈਣਾ। ਤੇ ਇੱਧਰ ਹੈਗਾ ਸਵਰਾਜ ਅੱਠ ਸੌ ਪਚਵੰਜਾ, ਇਹਦਾ ਛੋਟਾ ਭਾਈ ਆ ਗਿਆ ਨੌ ਸੌ ਉਨਤਾਲੀ ਦਾ।
ਇਹ ਨੌ ਮਾਡਲ ਹੈ। ਹਾਂਜੀ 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 ਨੌ।
ਇਹ ਦੋ ਹਜ਼ਾਰ ਨੌ ਮਾਡਲ, ਤੇ ਇਹ ਦੋ ਹਜ਼ਾਰ ਨੌ ਮਾਡਲ ਇੰਜਣ ਗੇਅਰ ਪੱਖੋਂ
ਰਿਵਰਸ ਵੀ ਪੂਰਾ ਚੰਗਾ, ਨਾਲ ਦੇ ਇੰਜਨ ਗੇਅਰ ਤਾਂ reverse ਵੀ।
reverse P T O, ਟਾਇਰ ਪੱਖੋਂ ਵੀ ਹੈਗਾ ਚੰਗੇ ਪਏ ਹਨਾ, ਸੱਤਰ ਸੱਤਰ ਪੈਸੇ।
ਟਾਇਰ ਹੈਗੇ ਸੱਤਰ ਕੁ ਪੈਸੇ।
ਰਿੰਬਾਂ ਦਾ ਐਨ ਪੂਰਾ ਚੰਗਾ ਸਾਫ਼ ਪਿਆ ਹੈਗਾ।
ਹੂੰ
ਤੇ ਇਹਦੀ ਵੀ ਪਿੱਛੋਂ ਕੰਡੀਸ਼ਨ ਦਿਖਾ ਦਈਏ ਮਾੜੀ ਜੀ ਆਪਾਂ, ਸਾਰਾ ਨਾਲ ਦੇ ਹੀ ਆ।
ਖੁੱਲਿਆ ਨਹੀਂ, ਨਾਲ ਦੇ ਇੰਜਨ ਇਹਦਾ ਵੀ ਸੀਲਡ ਆ। ਦੇਖੀ ਰੇ ਕਹੇ ਮਸ਼ੀਨ ਮਸ਼ੂਨ ਤੇ ਨਹੀਂ ਚੱਲਿਆ ਬੜਾ ਜੀ, ਨਾ ਚੱਲਿਆ ਨਹੀਂ ਗਾ।
ਲੈ ਮਸ਼ੀਨ ਤੇ ਚੱਲਣੀ, ਰੇਡੀਏਟਰ ਜਮਾ ਸਾਫ਼ ਪਿਆ।
ਹਾਂ,
ਤੇ ਲੋ ਤੇ ਬਾਈ ਇਹਦੀ ਕੀ ਡਿਮਾਂਡ ਹੈ?
ਇਹ ਦੇ ਦਾਂਗੇ ਤਿੰਨ ਸੱਠ ਦਾ।
ਤਿੰਨ ਲੱਖ ਸੱਠ ਹਜ਼ਾਰ ਰੁਪਏ ਦਾ।
ਹੂੰ
ਤੇ ਪਿੱਛੋਂ ਵੀ ਮਾੜਾ ਜਿਹਾ ਕੰਡੀਸ਼ਨ ਦਿਖਾ ਦੀ ਪੱਟੀ ਲਿੰਕਾਂ ਲੁੰਕਾਂ ਦਾ, ਤੇ ਮਗਰਾਟਾਂ ਦੇ ਵਿੱਚੋਂ ਵੀ ਮਾੜਾ ਜਿਹਾ ਦਿਖਾ ਦੀ। ਤੇ ਆਹ ਰਿੰਬ ਰੁੰਬ ਵੀ ਸਾਫ਼ ਪਏ ਨੇ, ਮਗਰਾਟਾਂ ਦੇ ਵਿੱਚੋਂ ਵੀ ਕਿਸੇ ਪਾਸੇ ਵੀ ਪੂਰਾ ਜੰਗਲਾਲ ਨਹੀਂ, ਛਤਰੀ ਵਗੈਰਾ ਚੰਗੀ ਲੱਗੀ ਹੋਈ ਆ। ਤੇ ਬਾਈ ਬਾਕੀ ਅੱਜ ਤਾਂ ਤੁਸੀਂ ਆਏ ਹੋਏ ਹੋ ਮੰਡੀ 'ਚ, ਤੇ ਜੇ ਕਿਸੇ ਸੱਜਣ ਮਿੱਤਰ ਨੇ ਤੁਹਾਨੂੰ ਮਿਲਣਾ ਹੋਵੇ
ਮੰਡੀ ਤੇ। ਹਾਂਜੀ, ਮੋਬਾਈਲ ਤੇ ਸੰਪਰਕ ਕਰ ਲੈਣਗੇ ਬਸ।
ਮੋਬਾਈਲ ਤੇ ਸੰਪਰਕ ਕਰ ਲੈਣ।
ਹਾਂਜੀ।
ਤੇ ਲੋ ਵੀ ਸੱਜਣੋ, ਜਿਨ੍ਹਾਂ ਨੇ ਵੀ ਕਿਸੇ ਨੇ ਵੀ ਕੋਈ ਵੀ ਟਰੈਕਟਰ ਲੈਣਾ, ਚਾਹੇ ਸਵਰਾਜ ਅੱਠ ਸੌ ਪਚਵੰਜਾ ਚਾਹੇ ਸਵਰਾਜ ਨੌ ਸੌ ਉਨਤਾਲੀ ਤੱਕ ਕਰ ਲਿਓ ਸੰਪਰਕ। ਜੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ।